ਪਟਿਆਲਾ ਦੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਮੁੜ ਤੋਂ ਜ਼ਿਲ੍ਹਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਬਾਬਤ ਕਿਸੇ ਵੀ ਅਫਵਾਹ ਉੱਪਰ ਯਕੀਨ ਨਾ ਕੀਤਾ ਜਾਵੇ। ਬਿਨਾਂ ਵਜ੍ਹਾ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ ਅਤੇ ਨਾ ਹੀ ਬਿਨਾਂ ਪੁਸ਼ਟੀ ਕੀਤੇ ਫੋਟੋਆਂ ਅਤੇ ਵੀਡੀਓ ਕਲਿੱਪਸ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾਣ। ਉਹਨਾਂ ਨੇ ਕਿਹਾ ਹੈ ਕਿ ਅਧੂਰੀ ਤੇ ਤੱਥਹੀਣ ਸੂਚਨਾ ਦਾ ਲੋਕਾਂ ਉੱਪਰ ਬਹੁਤ ਮਾੜਾ ਅਸਰ ਪੈਂਦਾ ਹੈ। ਇਸ ਨਾਲ ਆਮ ਲੋਕਾਂ ਦੇ ਵਿੱਚ ਘਬਰਾਹਟ, ਡਰ ਤੇ ਸਹਿਮ ਦਾ ਮਾਹੌਲ ਪੈਦਾ ਹੁੰਦਾ ਹੈ। ਸੋ ਅਜਿਹਾ ਕੁਝ ਵੀ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸੇ ਵਿਅਕਤੀ ਵੱਲੋਂ ਬੇਤੁਕੀ ਅਫਵਾਹ ਫੈਲਾਈ ਗਈ ਤਾਂ ਉਸ ਉੱਪਰ ਮੌਕੇ ਤੇ ਹੀ ਕਾਰਵਾਈ ਕਰਨ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਹੈ। ਉਹਨਾਂ ਨੇ ਡਰੇਨਜ਼ ਵਿਭਾਗ ਦੇ ਅਧਿਕਾਰੀਆਂ ਨਾਲ ਘੱਗਰ, ਟਾਂਗਰੀ, ਛੋਟੀ ਤੇ ਬੜੀ ਨਦੀ ਅਤੇ ਨਾਲ ਹੀ ਮੀਰਾਂਪੁਰ ਚੋਅ ਦਾ ਵੀ ਜਾਇਜ਼ਾ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪਟਿਆਲਾ ਵਾਸੀ, ਖਾਸ ਕਰਕੇ ਅਰਬਨ ਅਸਟੇਟ ਨਿਵਾਸੀ ਚਿੰਤਾ ਨਾ ਕਰਨ। ਉਹਨਾਂ ਨੇ ਕਿਹਾ ਹੈ ਕਿ ਬੇਸ਼ੱਕ ਇਹਨਾਂ ਨਦੀਆਂ ਦੇ ਵਿੱਚ ਭਾਰੀ ਬਰਸਾਤ ਕਰਕੇ ਪਾਣੀ ਦਾ ਪੱਧਰ ਵਧਿਆ ਹੈ ਤੇ ਕਈ ਪਿੰਡਾਂ ਦੇ ਖੇਤਾਂ ਵਿੱਚ ਵੀ ਪਾਣੀ ਫੈਲਿਆ, ਪਰੰਤੂ ਫਿਰ ਵੀ ਸਥਿਤੀ ਨਿਯੰਤਰਣ ਹੇਠ ਹੈ। ਉਹਨਾਂ ਨੇ ਦੱਸਿਆ ਹੈ ਕਿ ਮੌਸਮ ਦੀ ਚੇਤਾਵਨੀ ਨੂੰ ਦੇਖਦੇ ਹੋਏ ਹਰਿਆਣਾ ਨਾਲ ਤਾਲਮੇਲ ਸਥਾਪਿਤ ਕੀਤਾ ਗਿਆ ਹੈ ਤੇ ਹਰ ਤਰ੍ਹਾਂ ਦੇ ਇੰਤਜ਼ਾਮ ਵੀ ਮੁਕੰਮਲ ਕੀਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਲੋਕ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੇ ਵਿੱਚ ਨਾ ਆਉਣ। ਲੋੜ ਪੈਣ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਟਰੋਲ ਰੂਮ ਨੰਬਰ 0175 23505 50 ਅਤੇ ਨਾਲ ਹੀ 23585 50 ਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮਿਤੀ 1 ਸਤੰਬਰ, ਲਗਭਗ ਸ਼ਾਮ ਦੇ 5 ਵਜੇ ਅਸੀਂ ਸਾਰਾ ਦੌਰਾ ਕਰਕੇ ਆਏ ਹਾਂ। ਬਾਕੀ ਸਬ ਡਿਵੀਜ਼ਨਸ ਦਾ ਵੀ, ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਸੈਂਸਿਟਿਵ ਪੁਆਇੰਟਸ ਹੈਗੇ, ਮੇਰੇ ਨਾਲ ਡਰੇਨੇਜ ਮਹਿਕਮੇ ਦੇ ਵੀ ਸਾਰੇ ਅਧਿਕਾਰੀ ਹੈਗੇ। ਮੇਨ ਮਕਸਦ ਸਾਰਿਆਂ ਨੂੰ ਇਹ ਦੱਸਣਾ ਹੈਗਾ ਕਿ ਜਿਹੜੀ ਇੱਕ ਪੈਨਿਕ ਕ੍ਰੀਏਟ ਹੋਈ ਹੈ ਜਾਂ ਕੁਝ ਫੋਟੋ ਵੀਡੀਓਜ਼ ਲੋਕੀ ਬਣਾ ਬਣਾ ਕੇ ਪਾ ਰਹੇ ਹੈਗੇ, ਉਹਦੇ ਦੋ ਇਲ ਇਫੈਕਟਸ ਹੈਗੇ। ਇੱਕ, ਜਿੱਥੇ ਪੈਨਿਕ ਕ੍ਰੀਏਟ ਹੁੰਦੀ ਹੈਗੀ ਕਿ ਜਿਹੜੇ ਬਜ਼ੁਰਗ ਹੈ ਜਾਂ ਡਰ ਲੱਗਦਾ ਹੈਗਾ। ਦੂਜਾ ਐਸਪੈਕਟ ਇਹ ਵੀ ਹੈਗਾ ਕਿ ਸਵੇਰੇ ਤੋਂ ਬਾਰਿਸ਼ ਹੋ ਰਹੀ ਹੈ। ਸਾਰਿਆਂ ਨੂੰ ਪਤਾ ਹੈ, ਜਦੋਂ ਵੀ ਬਾਰਿਸ਼ ਹੁੰਦੀ ਹੈ ਜਾਂ ਪਾਣੀ ਵੱਧਦਾ ਹੈ ਤਾਂ ਇੱਕਦਮ ਤੋਂ ਫਲੋ ਨਜ਼ਰ ਆਉਂਦਾ ਹੀ ਆਉਂਦਾ ਹੈਗਾ। ਉਸ ਦੀ ਅਗਰ ਜੇ ਸ਼ਾਰਟ ਵੀਡੀਓ ਅੱਗੇ ਪਿੱਛੇ ਦਾ ਨਾ ਦਿਖਾ ਕੇ ਪਾਈ ਜਾਂਦੀ ਹੈ ਤਾਂ ਉਹਦੇ ਕਾਰਨ ਸਾਡੀ ਸਾਰੀ ਮਸ਼ੀਨਰੀ ਉੱਥੇ ਮੋਬਿਲਾਈਜ਼ ਹੋ ਜਾਂਦੀ ਹੈਗੀ, ਜਿੱਥੇ ਪੈਨਿਕ ਦਾ ਕੋਈ ਇਸ਼ੂ ਨਹੀਂ ਹੈ। ਪਰ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਜਿੱਥੇ ਜਿੱਥੇ ਸਾਡੇ ਸੈਂਸਿਟਿਵ ਪੁਆਇੰਟਸ ਹੈਗੇ ਜਾਂ ਘੱਗਰ ਹੋ ਗਈ, ਟਾਂਗਰੀ ਹੋ ਗਈ, ਮਾਰਕੰਡਾ ਹੋ ਗਈ, ਛੋਟੀ ਨਦੀ, ਬੜੀ ਨਦੀ ਦੇ ਜਿਹੜੇ ਕ੍ਰਿਟੀਕਲ ਏਰੀਆਜ਼ ਹੈਗੇ, ਕਿਉਂਕਿ ਸਾਡੇ ਗੌਜਸ ਵੀ ਲੱਗੇ ਹੋਏ ਹੈ, ਅਸੀਂ ਜਿਹੜੇ ਆਊਟਸਾਈਡ ਡਿਸਟ੍ਰਿਕਟਸ ਹੈਗੇ ਔਰ ਸਟੇਟ ਹਰਿਆਣਾ ਉੱਪਰ ਦਾ ਕੈਚਮੈਂਟ, ਸਾਰੀ ਫੋਰਕਾਸਟ ਦੇਖਦੇ ਹੋਏ ਸਾਰੇ ਇੰਤਜ਼ਾਮ ਕਰ ਰਹੇ ਹਾਂ। ਅਸੀਂ ਟਾਈਮ ਐਂਡ ਅਗੇਨ ਸ਼ੇਅਰ ਵੀ ਕਰ ਰਹੇ ਹਾਂ ਕਿ ਕਿੱਦਾਂ 24 ਘੰਟੇ ਰਾਤ ਨੂੰ 12-1 ਵਜੇ ਵੀ ਜਿੱਥੇ ਸਾਨੂੰ ਵੈਲਿਡ ਵਾਜਿਬ ਇਨਫੋਰਮੇਸ਼ਨ ਆਂਦੀ ਹੈ, ਉੱਥੇ ਸਾਡੇ ਰੀਇਨਫੋਰਸਮੈਂਟ ਦੇ ਵੀ ਕੰਮ ਚੱਲ ਰਹੇ ਹੈ। ਤਾਂ ਇਸ ਵੀਡੀਓ ਦੇ ਰਾਹੀਂ ਮੈਂ ਇੱਕੋ ਹੀ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ, ਬੇਨਤੀ ਵੀ ਹੈਗੀ ਕਿ ਆਪਾਂ ਪੈਨਿਕ ਨਾ ਕ੍ਰੀਏਟ ਕਰੀਏ ਔਰ ਜਿੱਥੇ ਵੀ ਇਨਫੋਰਮੇਸ਼ਨ ਵਾਜਿਬ ਹੈਗੀ, ਉਹ ਤੁਰੰਤ ਸਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਕੋਈ ਬ੍ਰੀਚ ਹੈ ਜਾਂ ਇਹੋ ਜਿਹਾ ਦੀ ਐਮਰਜੈਂਸੀ ਨਾ ਪੈਦਾ ਹੋਣ ਔਰ ਉਹਦੇ ਅਸੀਂ ਰੀਇਨਫੋਰਸਮੈਂਟ ਵੀ ਟਾਈਮਲੀ ਕਰ ਸਕੀਏ। ਇਹਦੇ ਨਾਲ ਹੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਾਰੇ ਐਸਡੀਐਮਸ, ਸਾਰੇ ਸਾਡੇ ਸੀਨੀਅਰ ਅਫਸਰ ਸਭ ਫੀਲਡ ਤੇ ਹੈਗੇ। 24 ਘੰਟੇ ਅਸੀਂ ਵਲਨਰੇਬਲ ਪੁਆਇੰਟਸ ਤੇ ਡਿਊਟੀਆਂ ਵੀ ਲਾਈ ਹੈ। ਬਾਂਕਰਪੁਰ ਜਿਹੜਾ ਪੁਆਇੰਟ ਹੈਗਾ, ਉਹਨੂੰ ਵੀ ਅਸੀਂ ਮੋਨੀਟਰ ਕਰ ਰਹੇ ਹਾਂ। ਕੁਝ ਥਾਵਾਂ ਤੇ ਪਾਣੀ ਟੋਪਲ ਹੋ ਕੇ ਫੀਲਡ ਤੇ ਵੀ ਜਾ ਰਿਹਾ ਹੈਗਾ, ਜੋ ਕਿ ਇੱਕ ਉੱਥੇ ਪਿੰਡ ਵਾਲਿਆਂ ਨਾਲ ਮੈਂ ਵੀ ਗੱਲਬਾਤ ਕੀਤੀ ਹੈਗੀ, ਅਸੀਂ ਜਾ ਵੀ ਰਹੇ ਹੈਗੇ। ਜਨਰਲੀ ਪਾਣੀ ਝਲਕ ਜਾਂਦਾ ਹੈ, ਉਹਨੂੰ ਕਹਿੰਦੇ ਆ, ਬਟ ਕੋਈ ਬ੍ਰੀਚ ਲੱਗਦਾ ਹੈ ਜਾਂ ਕਿਤੇ ਖਾਰ ਪੈ ਰਹੀ ਹੈ, ਕਿਉਂਕਿ ਪਾਣੀ ਦਾ ਲੈਵਲ ਹਲੇ ਸਾਰੀ ਨਦੀਆਂ, ਡਰੇਨਸ, ਮੀਂਹ ਦੀ ਹੋਰ ਵੀ ਸੰਭਾਵਨਾ ਹੈ, ਵਧਿਆ ਹੋਇਆ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈਗੀ ਕਿ ਇੱਕ ਤਾਂ ਆਪਾਂ ਨਦੀਆਂ ਦੇ ਕੰਢੇ ਜਾਂ ਡਰੇਨਸ ਜੋ ਸਵੋਲਨ ਹੈਗੀ, ਉੱਥੇ ਜਾਣ ਤੋਂ ਗੁਰੇਜ਼ ਕਰੀਏ, ਆਪਣੇ ਪਸ਼ੂਆਂ ਨੂੰ ਵੀ ਉੱਥੇ ਨਾ ਲੈ ਕੇ ਜਾਈਏ, ਕਿਸੇ ਤਰੀਕੇ ਦੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹਦੇ ਤੋਂ ਪੈਨਿਕ ਕ੍ਰੀਏਟ ਹੁੰਦਾ ਹੈਗਾ ਔਰ ਜੋ ਸੈਂਸਿਟਿਵ ਵੀ ਨਹੀਂ ਹੈ। ਔਰ ਕੋਈ ਇਨਫੋਰਮੇਸ਼ਨ ਤੁਹਾਨੂੰ ਲੱਗਦੀ ਹੈਗੀ ਕਿ ਕੋਈ ਖਾਰ ਪੈ ਰਿਹਾ ਹੈ, ਬ੍ਰੀਚ ਦੀ ਸੰਭਾਵਨਾ, ਉਹ ਤੁਰੰਤ ਸਾਡੇ ਨਾਲ ਸਾਂਝੀ ਕੀਤੀ ਜਾਣ। ਅਸੀਂ ਚਾਰੇ ਪਾਸੇ ਸਾਡੀ ਮਸ਼ੀਨਰੀ ਵੀ ਡਿਪਲੋਇਡ ਹੈ, ਮੈਨਪਾਵਰ ਵੀ ਡਿਪਲੋਇਡ ਹੈ। ਜੇ ਤੁਸੀਂ ਸਾਥ ਦੋਗੇ ਤਾਂ ਮੈਨੂੰ ਉਮੀਦ ਹੈਗੀ ਕਿ ਜਿੰਨਾ ਵੀ ਪਾਣੀ ਸਾਡੇ ਕੋਲ ਆ ਰਿਹਾ ਹੈ, ਉਹ ਸੇਫਲੀ ਇੱਥੋਂ ਲੰਘ ਜਾਣਾ ਹੈਗਾ। ਤੇ ਸਾਰਿਆਂ ਦੀ ਇਨਫੋਰਮੇਸ਼ਨ ਵਾਸਤੇ ਮੈਂ ਦੱਸਣਾ ਵੀ ਚਾਹੁੰਦੀ ਹਾਂ, ਪਿਛਲੇ 15 ਦਿਨਾਂ ਤੋਂ ਕਾਫੀ ਅਪ ਟਿਲ ਡੇਂਜਰ ਮਾਰਕ ਪਾਣੀ ਗਿਆ ਵੀ ਹੈਗਾ ਔਰ ਅਸੀਂ ਸਕਸੈਸਫੁਲੀ ਉਸ ਨੂੰ ਲੰਘਾਇਆ ਵੀ ਹੈਗਾ। ਤੇ ਜੇ ਤੁਸੀਂ ਸਾਥ ਰਹੋਗੇ ਤਾਂ ਵਧੀਆ ਰਹੂਗਾ। ਤੇ ਅਰਬਨ ਅਸਟੇਟ ਦੀ ਬਹੁਤ ਕੁਐਰੀਜ਼ ਆ ਰਹੀ ਹੈਗੀ ਕਿ ਜੀ ਉੱਥੋਂ ਬਾਰੇ, ਤਾਂ ਇਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦੀ ਹਾਂ। ਮੋਹਾਲੀ ਫਤਿਹਗੜ੍ਹ ਏਰੀਆ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਹੈਗਾ, ਉਹ ਕੈਚਮੈਂਟ ਫੀਡ ਹੋ ਕੇ ਇੱਧਰ ਆਂਦਾ ਹੈਗਾ। ਫਤਿਹਗੜ੍ਹ ਸਾਹਿਬ ਸਾਡੀ ਗੋਜ ਹੈਗੀ, ਉੱਥੇ ਸਟੈਡੀ ਜਿਹੜਾ ਰੀਡਿੰਗ ਹੈਗੀ ਕਈ ਘੰਟਿਆਂ ਤੋਂ, 2-3 ਘੰਟੇ ਤੋਂ 4.5 ਫੀਟ ਹੈਗੀ। ਐਕਸੀਅਨ ਸਾਹਿਬ ਡਰੇਨੇਜ ਮਹਿਕਮੇ ਦੇ ਮੁਤਾਬਿਕ ਇੱਥੇ ਜਿਹੜੀ ਸਾਡੀ ਡੇਂਜਰ ਲੈਵਲ ਜਾਂਦਾ ਹੈ, ਉਹ 12 ਫੀਟ ਤੇ ਜਾਂਦਾ ਹੈਗਾ। ਤਾਂ ਹਜੇ ਦੇ ਗਲੀ ਸਥਿਤੀ ਕੀ ਹੈਗੀ ਤੇ ਨਾਲ ਹੀ ਨਾਲ ਮੇਰੀ ਰਿਕੁਐਸਟ ਵੀ ਹੈਗੀ ਕਿ ਕਿਸੇ ਨੂੰ ਕੁਝ ਲੱਗਦਾ ਹੈਗਾ ਕਿਸੇ ਵੀਕ ਪੁਆਇੰਟ ਤੇ ਕੋਈ ਬ੍ਰੀਚ ਹੋ ਰਹੀ ਹੈ, ਕੋਈ ਖਾਰ ਪੈ ਰਹੀ ਹੈ, ਤਾਂ ਸਾਨੂੰ ਦੱਸੋ। ਔਰ ਐਮਰਜੈਂਸੀ ਹਾਲਾਤਾਂ ਨੂੰ ਨਜਿੱਠਣ ਵਾਸਤੇ ਵੀ ਅਸੀਂ ਪ੍ਰਿਪੇਅਰਡ ਹਾਂ, ਸਾਡੇ ਸਾਰੇ ਇੰਤਜ਼ਾਮ ਪੂਰੇ ਹੈਗੇ, ਬਟ ਉਹਦੇ ਨਾਲ ਨਾਲ ਸਾਨੂੰ ਸਤਰਕ ਰਹਿਣ ਦੀ ਲੋੜ ਹੈਗੀ, ਵਿਜੀਲੈਂਟ ਰਹਿਣਾ ਬਣਦਾ ਹੈਗਾ। ਕੋਈ ਵੀ ਸਾਡੇ ਕੋਲ ਅਲਰਟ ਕਿਸੇ ਵੀ ਤਰੀਕੇ ਦਾ ਆਊਗਾ, ਅਸੀਂ ਆਪਣੇ ਆਫੀਸ਼ੀਅਲ ਚੈਨਲਸ ਦੇ ਥਰੂ ਇਮੀਡੀਏਟਲੀ ਸ਼ੇਅਰ ਵੀ ਕਰਾਂਗੇ। ਤੇ ਸਾਡੇ ਜਿਹੜੇ ਫਲੱਡ ਕੰਟਰੋਲ ਰੂਮ ਹੈ, ਉਹ ਵੀ ਫੰਕਸ਼ਨਲ ਹੈ। ਤੇ ਮੇਰੀ ਬੇਨਤੀ ਵੀ ਹੈਗੀ ਤੁਹਾਨੂੰ ਤੇ ਮੀਡੀਆ ਨੂੰ ਵੀ ਕਿ ਫਸਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਜਾਣ, ਤਾਂ ਕਿ ਇਮੀਡੀਏਟ ਅਸੀਂ ਐਕਸ਼ਨ ਕਰ ਸਕੀਏ ਔਰ ਕਿਸੇ ਵੀ ਤਰੀਕੇ ਦੇ ਆਪਦਾ ਨੂੰ ਅਸੀਂ ਨਜਿੱਠ ਸਕੀਏ।